ਆ ਸਾਰੇ ਮੋਰਚੇ ਦੇ ਉੱਤੇ, ਗੁਰੂ ਸਾਹਿਬ ਦੇ ਉੱਤੇ ਗੋਲੇ ਦਾਗੇ ਗਏ ਨੇ, ਗੰਦੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ ਨੇ। ਇਹ ਬਹੁਤ ਵੱਡਾ ਤੁਸੀਂ ਨੇ ਬੇਅਦਬੀ ਕੀਤੀ ਆ। ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ, ਆਹੀ ਕੰਮ ਰਹਿ ਗਿਆ। ਪਹਿਲਾਂ ਬਾਦਲ ਕਿਆਂ ਨੇ ਗੰਦੇ ਪਾਣੀ ਦੇ ਬੁਛਾੜਾਂ ਮਾਰੀਆਂ, ਗੋਲੇ ਸਿੱਟੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਆ, ਅੱਜ ਵੀ ਤੁਸੀਂ ਉਹੀ ਕੰਮ ਕਰੀ ਜਾਂਦੇ ਹੋ। ਅਸੀਂ ਕਦਾ ਜਦ ਵੀ ਬਰਦਾਸ਼ਤ ਨਹੀਂ ਕਰਾਂਗੇ।
ਮਹਾਰਾਜ ਨੂੰ ਨਹੀਂ ਬਖਸ਼ਣ ਦੇ।
ਅਸੀਂ ਪੀਸਫੁਲੀ ਆ, ਅਸੀਂ ਸ਼ਾਂਤੀ ਦੇ ਵਿੱਚ ਆ। ਇਸ ਕਰਕੇ ਜਿਹੜਾ ਮੋਰਚਾ ਚੜ੍ਹਦੀ ਕਲਾ ਦੇ ਨਾਲ, ਅਸੀਂ ਨਾ ਮੋਰਚਾ ਛੱਡਣਾ। ਜਿਹੜਾ ਕੁਛ ਤੁਸੀਂ ਗੋਲੀਆਂ ਮਾਰ ਦੋ, ਤੁਸੀਂ ਕਿਉਂ ਗੋਲੇ ਛੱਡਦੇ ਹੋ? ਗੋਲੀਆਂ ਮਾਰੋ, ਹੱਥ ਧੂੰਆਂ ਹੀ ਧੂੰਆਂ ਕਰਿਆ ਗਿਆ ਸਾਰੇ ਪਾਸੇ। ਮੈਂ ਸਾਰੀ ਸੰਗਤ ਨੂੰ ਕਹਿਣਾ ਵੀ ਆਓ ਜਾਬਤੇ 'ਚ ਬੈਠੋ, ਤੇ ਸਰਕਾਰ ਪ੍ਰਸ਼ਾਸਨ ਨੂੰ ਵੀ ਅਪੀਲ ਆ, ਇਹ ਗੋਲੇ ਮਾਰਨੇ ਬੰਦ ਕਰੋ। ਗੁਰੂ ਸਾਹਿਬ ਦਾ ਪ੍ਰਕਾਸ਼ ਆ ਇੱਥੇ, ਆਓ ਤੇ ਚਲੋ।
ਬਾਈ ਮਾੜਾ ਸਾਈਡ ਤੋਂ ਜੀ, ਰਸਤਾ ਛੱਡ ਦੋ, ਰਸਤਾ ਛੱਡ ਦੋ ਜੀ।
ਇਹ ਕਹਿੰਦਾ ਚਲੋ ਕੱਢਾਂਗੇ। ਕਿਹੜਾ ਬੰਦਾ ਉਧਰ ਗਿਆ ਸੀ ਰੋੜੇ ਮਾਰਦਾ? ਹੁਣ ਉਹ ਕਿੱਧਰ ਗਿਆ? ਵੱਡੇ ਖੱਬੀ ਖਾਨ ਨੇ ਰੋੜੇ ਮਰਵਾਏ ਨੇ। ਅਸੀਂ ਮੋਰਚੇ ਦੇ ਵਿੱਚ ਬੈਠੇ ਟੱਟੇ।
ਆਇਓ ਆਇਓ ਬਾਬਾ ਜੀ।
ਮੂੰਹ ਤੇ ਆ ਲਾ ਲਓ, ਮੂੰਹ ਤੇ ਬੰਨ ਕੇ ਰੱਖੋ ਯਾਰ ਭੈਣ ਚੋ।
ਬਾਬਾ ਜੀ ਆਓ।
ਮੇਰੇ ਵਾਲੇ ਚ ਬਣਾ ਲਾ ਵੀਡੀਓ।
ਚਾ ਲਾਈਵ ਚਲਾਇਆ ਹੋਇਆ। ਵੀਡੀਓ ਤਾਂ ਬਣਾ ਲਈ ਤੇਰੇ ਅੱਜ ਮੈਨੂੰ ਦੀ।
ਤੂੰ ਹੀ ਕਰੇਗਾ ਇਹ।
ਦੇ ਦੇ, ਨੱਕ ਨੂੰ ਚੜੀ ਜਾਂਦਾ ਭੈਣ, ਦੇ ਦੇ ਯਾਰ ਹੀ ਪਾਣੀ ਦੇ ਦੇ।
ਆ ਕਰਾ।
ਐ ਨਹੀਂ, ਐ ਨਹੀਂ।
ਉਹ ਨਹੀਂ, ਥੋੜਾ ਜਿਹਾ ਪਊਂਗਾ ਲੈ।
ਵੈਸੇ
ਤੂੰ ਸਾਲਾ ਵਧੀਆ ਹੁੰਦਾ।
ਹੂੰ ਚੜਦਾ ਨਹੀਂ, ਚੂਸੀ ਨਾ। ਲਾਈਵ ਹੀ
ਲੈ।
ਜਥੇਦਾਰ, ਉਹਨਾਂ ਨੂੰ ਕਹ ਤੂੰ ਜਾ, ਤੁਸੀਂ ਜਾ ਵੜੋ ਜਥੇਦਾਰ। ਉਹਨਾਂ ਨੂੰ ਕਹ ਤੁਸੀਂ ਜਾ ਵੜੋ, ਉਹਨਾਂ ਨੂੰ ਕਹ।
ਮੇਰਾ ਫੋਨ ਦੇ ਯਾਰ, ਲੈ ਮੈਂ ਬਣਾਉਣਾ ਵੀਡੀਓ।
ਆ ਕੀ ਹੋਇਆ?
ਮੇਰਾ ਫੋਨ ਦੇ ਦੇ, ਰੀਲ ਪਾਉਣੀ ਆ ਮੈਨੇ।
ਮੇਰੀ ਬਣਾ ਦੀ ਇੱਕ ਵੀਡੀਓ ਤੁਹਾਡੀ ਸਾਹਮਣੇ ਬਣਾਉਣਾ ਮੈਂ ਠੀਕ ਥੱਲੇ ਲਈ ਜਾ ਦੋਨੇ ਆ।
ਹੈਲੋ, ਹਾਂਜੀ, ਹੈਲੋ, ਚਲੋ ਬਾਬਾ ਪੰਡਾਲ ਚਲੋ ਭਾਈ, ਪੰਡਾਲ ਚ ਓਏ।
ਬੰਬ ਸੀ ਉਹਦੇ ਹੱਥ ਚ ਨਾ, ਮੈਂ ਵੀਡੀਓ ਬਣਾਈ।
ਉਧਰ ਚਲੋ ਭਾਈ ਸਾਹਿਬ, ਉਧਰ ਚਲੋ, ਪੰਡਾਲ ਚਲੋ ਉਧਰ, ਇੱਥੋਂ ਛੱਡੋ, ਉਧਰ ਚਲੋ ਉਧਰ।
ਬਾਬਾ ਜੀ, ਆਂਸੂ ਗੈਸ ਦੇ ਗੋਲੇ ਜਿਹੜੇ
ਚਲੋ ਇਧਰ, ਉਹ ਚਲੋ ਚਲੋ ਇਧਰ ਲਿਆਓ ਉਹਨਾਂ ਨੂੰ, ਇੱਥੇ ਲਾਓ। ਚਲੋ ਇਧਰ,
ਕੁਲਿੰਦਰ ਬਾਬੇ ਨੇ ਮਸਤਾਨੇ ਛੱਡਤੀ।
ਚਲੋ ਉਧਰ, ਚਲੋ ਉਧਰ, ਤੁਸੀਂ ਨਹੀਂ ਜਾਂਦੇ ਯਾਰ, ਚਲੋ ਉਧਰ। ਗੁਰੂ ਸਾਹਿਬ ਦਾ ਤੁਸੀਂ ਬੇਅਦਬੀ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ।
ਚਲੋ ਚਲੋ ਉਧਰ।
ਮੈਨੂੰ ਵੀ ਦਰਦ ਆ ਸਾਹਿਬ। ਉਹ ਨਹੀਂ, ਨਹੀਂ, ਅਸੀਂ ਕਹਿੰਦੇ ਆ ਵਾਹਿਗੁਰੂ ਦੀ ਸੌ,
ਕੋਈ ਨਹੀਂ, ਹੁਣ ਆਪਾਂ ਨੇ ਸਰਦਾਰ ਸਾਹਿਬ ਜੇ ਤੁਸੀਂ ਇੱਧਰ ਸ਼ਾਂਤੀ ਰੱਖੋਗੇ ਤਾਂ ਉਹਨਾਂ ਨੇ ਫਿਰ ਗੋਲੇ ਦਾਗ ਦੇਣੇ ਆ।
ਫਿਰ ਮ- ਹੋਰ ਮ- ਮ- ਮਰੇ ਵੇ ਤਾਂ ਹੈਗੇ ਆ।
ਫਿਰ ਜਾਓ ਟੱਕਰ ਮਾਰੋ, ਜਾਓ।
ਹਾਂ, ਮਾ- ਮਾਰਾਂਗੇ ਜੀ, ਮਾਰਾਂਗੇ ਟੱਕਰ।
ਹੈ ਕੋਈ ਗੱਲ ਹੈ?
ਮਾ ਮਾਰ ਤਾਂ ਦਿੱਤਾ ਸਾਨੂੰ।
ਤੁਸੀਂ ਇਹ ਗੱਲ ਤੋਂ ਕੋਈ ਤੁਸੀਂ ਬੈਠ ਕੇ ਗੱਲ।
ਤੁਸੀਂ ਅੱਜ ਆ ਕੇ ਰੌਲਾ ਪਾਉਣ ਲੱਗੇ ਸੀ, ਦੋ ਸਾਲਾਂ ਦੇ ਬੈਠੇ ਹੈਂ?
ਮਹਾਰਾਜ ਦਾ ਪ੍ਰਕਾਸ਼
ਅਸੀਂ ਦੋ ਸਾਲਾਂ ਦੇ ਬੈਠੇ, ਤੁਸੀਂ ਆ ਕੇ ਇੱਥੇ ਰੌਲਾ ਪਾਉਣ ਲੱਗੇ।
ਤੁਹਾਡੇ ਨਾਲ ਆ ਸਰ, ਤੁਹਾਡੇ ਨਾਲ।
ਚੱਲ ਚਲੋ ਚਲੋ ਪਿੱਛੇ ਕਹਿਣਾ ਮੈਨੂੰ, ਚਲੋ ਪਿੱਛੇ।
ਚਲੋ ਪਿੱਛੇ ਜਾਓ।
ਠੀਕ ਹੈ ਗੱਲ ਬਾਬਾ। ਹੈਂ? ਤੁਸੀਂ ਥੋੜੇ ਆ ਕੇ ਇੱਥੇ ਰੌਲਾ ਪਾਉਣ ਲੱਗ ਜਾਂਦੇ ਹੋ। ਅਸੀਂ ਦੋ ਸਾਲਾਂ ਤੋਂ ਬੈਠੇ ਹਾਂ ਯਾਰ।
ਕੋਈ ਨਾ, ਤੁਹਾਡੇ ਨਾਲ ਆ, ਤੁਹਾਡੇ ਨਾਲ ਆ।
ਫਿਰ ਬੈਠੋ ਉੱਧਰ ਚੁੱਪ ਕਰਕੇ। ਠੀਕ ਆ ਬਾਪੂ।
ਪਰ ਸਾਨੂੰ ਤਾਂ ਮਾਰਤਾ ਗੁਰੂ ਸਾਹਿਬ ਦੇ ਉੱਤੇ ਗੋਲੇ।
ਤੂੰ ਹੱਥ ਚਲੋ ਚਲੋ ਉੱਧਰ ਸਾਰੇ ਸਾਰੇ ਉਧਰ ਚਲੋ।
ਚਲੋ ਬਾਈ।
ਅਸੀਂ ਕਾਹਦੇ ਵਾਸਤੇ ਬੈਠੇ ਆ? ਆਪ ਮੁਹਾਰੇ ਹੋ ਕੇ ਤੁਸੀਂ ਆਪ ਇਹ ਸਾਰਾ ਕੰਮ ਕਰਾਉਣੇ ਹੋ।
ਬਾ ਬੰਦ ਕਰ ਦੇ ਇਹਨੂੰ।